ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਰੋਜ਼ਾਨਾ ਹੀ sukhmani sahib ਜੀ ਦਾ ਇੱਕ ਪਾਠ ਕਰਨ ਦਾ ਫਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹ ਇੱਕ ਅਸ਼ਟਪਦੀ ਬਾਰੇ ਤੁਹਾਨੂੰ ਇੱਕ ਵੱਡੀ ਗੱਲ ਦੱਸਣ ਵਾਲੇ ਹਾਂ ਜੀ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਕੀਤੀ ਹੋਈ ਸ੍ਰੀ sukhmani sahib ਜੀ ਦੀ ਬਾਣੀ। ਮਹਾਂਪੁਰਖ ਜੀ ਸਾਨੂੰ ਸਮਝਾਉਂਦਿਆਂ ਹੋਇਆਂ ਦੱਸਦੇ ਹਨ ਕਿ sukhmani sahib ਜੀ ਦੀ ਬਾਣੀ ਸਰਬ ਸੁੱਖਾਂ ਦੀ ਕੁੰਜੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨ ਵਾਲੇ ਹਾਂ ਜੀ। ਅਸੀਂ ਕਿੰਜ sukhmani sahib ਜੀ ਦੀ ਬਾਣੀ ਪੜ੍ਹ ਕੇ ਆਪਣੇ ਪੰਜਵੇਂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ, ਖੁਸ਼ੀਆਂ ਹਾਸਿਲ ਕਰ ਸਕਦੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਕਹਿੰਦੇ ਹਨ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ, ਇੱਕ ਦਿਨ ਕੁਝ ਸਿੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ ਤੇ ਆ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਮੁਤਾਬਿਕ ਜੋ ਮਨੁੱਖ ਸਵਾਸ ਸਵਾਸ ਸਿਮਰਨ ਕਰੇਗਾ, ਸਵਾਸ ਸਵਾਸ ਨਾਮ ਜਪੇਗਾ, ਉਹੀ ਗੁਰੂ ਦਾ ਸਭ ਤੋਂ ਪਿਆਰਾ ਸਿੱਖ ਬਣ ਜਾਵੇਗਾ, ਉਸੇ ਦਾ ਹੀ ਪਾਰ ਉਤਾਰਾ ਹੋ ਜਾਵੇਗਾ। ਪਰ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਤਾਂ ਦੁਨਿਆਵੀ ਕੰਮ ਧੰਦੇ ਕਰਨ ਵਾਲੇ ਬੰਦੇ ਹਾਂ, ਸਾਰਾ ਦਿਨ ਆਪਣੇ ਕੰਮ ਧੰਦਿਆਂ ਵਿੱਚ ਰੁੱਝੇ ਰਹਿੰਦੇ ਹਾਂ, ਇਸ ਕਰਕੇ ਪੂਰਾ ਦਿਨ ਨਾਮ ਨਹੀਂ ਜਪ ਪਾਉਂਦੇ ਤੇ ਸਾਡੀ ਅਵਸਥਾ ਵੀ ਅਜੇ ਇਹ ਨਹੀਂ ਬਣੀ ਕਿ ਅਸੀਂ ਏਦਾਂ ਕੰਮ ਧੰਦਾ ਕਰਦਿਆਂ ਹੋਇਆਂ ਵੀ ਆਪਣਾ ਮਨ ਗੁਰੂ ਚਰਨਾਂ ਵਿੱਚ ਜੋੜ ਕੇ ਰੱਖ ਸਕੀਏ। ਅਸੀਂ ਤਾਂ ਆਪਣੇ ਕੰਮਾਂ ਧੰਦਿਆਂ ਵਿੱਚ ਹੀ ਦਿਮਾਗ ਰੁਝਾ ਛੱਡਦੇ ਹਾਂ, ਤਾਂ ਕੀ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਤੋਂ ਵਾਂਝੇ ਰਹਿ ਜਾਵਾਂਗੇ? ਸਾਡਾ ਪਾਰ ਉਤਾਰਾ ਕਿੰਜ ਹੋਵੇਗਾ? ਤੇ ਕਹਿੰਦੇ ਉਸ ਵੇਲੇ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤੇ ਸਨ। ਉਹਨਾਂ ਨੇ ਕਿਹਾ ਕਿ ਭਾਈ, ਜੋ ਬਚਨ ਗੁਰੂ ਪਿਤਾ ਨੇ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਕੀਤੇ ਹਨ, ਸਵਾਸ ਸਵਾਸ ਸਿਮਰਨ ਕਰਨਾ ਜ਼ਰੂਰੀ ਹੈ। ਇਹ ਗੱਲ ਬਿਲਕੁਲ ਸੱਚ ਹੈ। ਜੋ ਮਨੁੱਖ ਸਵਾਸ ਸਵਾਸ ਸਿਮਰਨ ਕਰੇਗਾ, ਉਹੀ ਗੁਰੂ ਦਾ ਪਿਆਰਾ ਹੈ, ਉਸੇ ਦਾ ਹੀ ਪਾਰ ਉਤਾਰਾ ਹੋਵੇਗਾ। ਪਰ ਨਾਲ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਜੇ ਕੋਈ ਦੁਨਿਆਵੀ ਕੰਮ ਧੰਦੇ ਕਰਦਿਆਂ ਹੋਇਆਂ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਨੂੰ ਬੜੀ ਹੀ ਇਮਾਨਦਾਰੀ ਦੇ ਮਨ ਨਾਲ ਨਿਭਾਉਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਹੈ ਕਿ ਭਾਈ ਜੋ ਦੁਨਿਆਵੀ ਕੰਮ ਧੰਦਾ ਕਰਦਿਆਂ ਹੋਇਆਂ ਵੀ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਜਿਹੜੀਆਂ ਹਨ, ਆਪਣੇ ਜਿਹੜੇ ਫਰਜ਼ ਹਨ, ਉਹ ਪੂਰੇ ਹੀ ਸੱਚੇ ਦਿਲੋਂ ਨਿਭਾਉਂਦਾ ਹੋਇਆ ਅੰਮ੍ਰਿਤ ਵੇਲੇ ਨਿਤਨੇਮ ਕਰ ਲਵੇ, ਪੂਰੇ ਹੀ ਦਿਨ ਦਾ ਨਿਤਨੇਮ ਬੜੀ ਹੀ ਇਮਾਨਦਾਰੀ ਦੇ ਨਾਲ ਕਰੇ, ਨਾਲ ਨਾਲ ਜਿਵੇਂ ਕਿ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਸ਼ਾਮ ਨੂੰ ਰਹਿਰਾਸ ਸਾਹਿਬ ਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰ ਲਵੇ, ਸਾਡਾ ਰੋਜ਼ਾਨਾ ਦਾ ਹੀ ਨਿਤਨੇਮ ਬਣ ਜਾਵੇਗਾ। ਪੰਜ ਸਵੇਰ ਦੀਆਂ, ਇੱਕ ਸ਼ਾਮ ਵੇਲੇ, ਇੱਕ ਰਾਤ ਨੂੰ ਸੌਣ ਤੋਂ ਪਹਿਲਾਂ। ਪੰਜਵੇਂ ਪਾਤਸ਼ਾਹ ਨੇ ਕਿਹਾ ਕਿ ਭਾਈ ਜੇਕਰ ਕੋਈ ਮਨੁੱਖ ਆਪਣਾ ਰੋਜ਼ਾਨਾ ਦਾ ਨਿਯਮ ਬਣਾਉਣ ਦੇ ਨਾਲ ਨਾਲ ਇੱਕ sukhmani sahib ਜੀ ਦਾ ਪਾਠ ਇੱਕ ਮਨ ਇੱਕ ਚਿੱਤ ਹੋ ਕੇ ਪੂਰੇ ਭਰੋਸੇ ਦੇ ਨਾਲ ਕਰ ਲਵੇ, ਤਾਂ ਉਹਦੇ ਚੌਵੀ ਘੰਟਿਆਂ ਦੇ ਜਿਹੜੇ ਸਵਾਸ ਹਨ ਉਹ ਲੇਖੇ ਲੱਗ ਜਾਣਗੇ। ਭਾਵ ਕਿ ਉਹਨੂੰ ਚੌਵੀ ਘੰਟਿਆਂ ਤੇ ਸਵਾਸ ਸਵਾਸ ਸਿਮਰਨ ਕਰਨ ਦਾ ਫਲ ਮਿਲ ਜਾਵੇਗਾ। ਇੰਨੀ ਤਾਕਤ ਹੈ sukhmani sahib ਜੀ ਦੀ ਬਾਣੀ ਦੇ ਵਿੱਚ। ਤਾਂ ਫਿਰ ਆਪਾਂ ਵੀ ਰੋਜ਼-ਰੋਜ਼ ਆਪਣਾ ਨਿਤਨੇਮ ਵੀ ਨਿਭਾਉਣਾ ਹੈ, ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਵੀ ਹਾਜ਼ਰੀ ਜ਼ਰੂਰ ਲਗਵਾਉਣੀ ਹੈ। ਸ਼ਾਮ ਵੇਲੇ ਰਹਿਰਾਸ ਸਾਹਿਬ ਦਾ ਪਾਠ, ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਅਤੇ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲੇ ਉਦੋਂ ਹੀ ਆਪਾਂ sukhmani sahib ਦਾ ਪਾਠ ਕਰ ਸਕਦੇ ਹਾਂ। ਕਿਉਂਕਿ ਕਈ ਭੈਣ ਭਰਾ ਅਕਸਰ ਆਖ ਦਿੰਦੇ ਹਨ ਕਿ ਅਸੀਂ ਕਿਹੜੇ ਵੇਲੇ ਪਾਠ ਕਰੀਏ, ਸਾਨੂੰ ਸਮਾਂ ਹੀ ਨਹੀਂ ਮਿਲਦਾ। ਤੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪੂਰੇ ਹੀ ਦਿਨ ਵਿੱਚ ਛੋਟ ਦੇ ਦਿੱਤੀ ਹੈ ਕਿ ਕਿਤੇ ਕਿਸੇ ਨੂੰ ਵੀ ਜਦੋਂ ਸਮਾਂ ਠੀਕ ਲੱਗੇ ਉਸੇ ਵੇਲੇ ਹੀ sukhmani sahib ਦਾ ਪਾਠ ਕਰ ਲਵੇ, ਤਾਂ ਤੁਹਾਡਾ ਪਾਰ ਉਤਾਰਾ ਹੋ ਜਾਵੇਗਾ। ਤੇ ਜੇਕਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਨ ਤੋਂ ਬਾਅਦ sukhmani sahib ਜੀ ਦੀ ਬਾਣੀ ਪੜ੍ਹਨਾ ਚਾਹੁੰਦੇ ਹਾਂ ਤਾਂ ਵੱਡੇ ਭਾਗ ਹਨ ਸਾਡੇ। ਜੇਕਰ ਸਵੇਰੇ ਸਵੇਰੇ ਇੰਨਾ ਸਮਾਂ ਨਹੀਂ ਹੁੰਦਾ ਕਿ ਅਸੀਂ ਇੱਕ ਡੇਢ ਘੰਟਾ ਬੈਠ ਕੇ ਬਾਣੀ ਪੜ੍ਹ ਸਕੀਏ, ਤਾਂ ਦੁਪਹਿਰ ਦਾ ਸਮਾਂ ਸੈੱਟ ਕਰ ਲਈਏ ਜਾਂ ਸ਼ਾਮ ਦਾ ਸਮਾਂ ਸੈੱਟ ਕਰ ਲਈਏ, ਇੱਥੋਂ ਤੱਕ ਕਿ ਰਾਤ ਦਾ ਵੀ ਸਮਾਂ ਅਸੀਂ ਸੈੱਟ ਕਰ ਸਕਦੇ ਹਾਂ, ਤਾਂ ਵੀ ਸੱਚੇ ਪਾਤਸ਼ਾਹ ਜੀ ਸਦਾ ਹੀ ਸਾਡੇ ਤੇ ਮਿਹਰਬਾਨ ਹੋ ਜਾਣਗੇ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ। ਸਾਡੇ ਵੱਲੋਂ ਇੱਕ ਕਦਮ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵੱਲ ਚੁੱਕਣ ਦੀ ਲੋੜ ਹੈ, ਬਾਕੀ ਕਿਰਪਾ ਪਰਮਾਤਮਾ ਜੀ ਨੇ ਆਪ ਕਰ ਦੇਣੀ ਹੈ। ਇਸ ਕਰਕੇ ਸਮੇਂ ਦਾ ਬਹਾਨਾ ਕਦੇ ਨਹੀਂ ਬਣਾਉਣਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਹੀ ਪਾਸਿਆਂ ਤੋਂ ਛੋਟ ਦੇ ਦਿੱਤੀ ਹੈ। ਆਪਾਂ ਦਿਨ ਵਿੱਚ ਕਿਸੇ ਵੇਲੇ ਵੀ ਪਾਠ ਕਰ ਸਕਦੇ ਹਾਂ।
ਇੱਥੇ ਮਹਾਂਪੁਰਖ ਜੀ ਸਾਨੂੰ ਕੁਝ ਜੁਗਤ ਦੇ ਨਾਲ ਸਮਝਾਉਂਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਜੋ ਅਜੇ ਨਵੇਂ ਹਨ, ਕਿਉਂਕਿ ਨਵਾਂ ਬੰਦਾ ਗੁਰੂ ਚਰਨਾਂ ਦੇ ਨਾਲ ਜੁੜਿਆ ਹੈ, ਉਹਦੇ ਲਈ ਇੱਕੋ ਹੀ ਦਮ ਸਰੀਰ ਜਿਹੜਾ ਉਹਦਾ ਹੈ, ਸਵੇਰ ਦੀਆਂ ਪੰਜ ਬਾਣੀਆਂ ਦਾ ਪਾਠ ਕਰਨ ਦਾ ਨਹੀਂ ਕਰੇਗਾ। sukhmani sahib ਜੀ ਦੀ ਬਾਣੀ ਦਾ ਪਾਠ ਕਰਨਾ ਔਖਾ ਹੋ ਜਾਂਦਾ ਹੈ। ਉਹ ਫਿਰ ਪਿਆਰ ਦੇ ਨਾਲ ਨਹੀਂ ਕਰ ਸਕੇਗਾ, ਧਿਆਨ ਨਹੀਂ ਲਗਾ ਸਕੇਗਾ। ਪਰ ਬਾਣੀ ਆਪਾਂ ਜਿੰਨੀ ਹੀ ਪਿਆਰ ਦੇ ਨਾਲ ਪੜ੍ਹਾਂਗੇ, ਜਿੰਨੀ ਹੀ ਇੱਕ ਮਨ ਇੱਕ ਚਿੱਤ ਹੋ ਕੇ ਸਮਝ ਸਮਝ ਕੇ ਪੜ੍ਹਾਂਗੇ, ਓਨਾ ਹੀ ਸਾਡਾ ਭਲਾ ਹੋ ਜਾਵੇਗਾ। ਤੇ ਮਹਾਂਪੁਰਖ ਜੀ ਆਖਦੇ ਹਨ, ਜੋ ਨਵੇਂ ਹਨ ਉਹ ਸਵੇਰੇ ਉੱਠ ਕੇ ਇੱਕ japji sahib da path ਕਰ ਲਓ, ਹੌਲੀ ਹੌਲੀ ਨਾਲ ਚੌਪਈ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਫਿਰ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਤੇ ਜੇਕਰ sukhmani sahib ਜੀ ਦੀ ਬਾਣੀ ਰੋਜ਼-ਰੋਜ਼ ਨਹੀਂ ਪੜ੍ਹ ਸਕਦੇ, ਤੇ ਜੇਕਰ ਆਪਾਂ ਇੱਕ ਅਸ਼ਟਪਦੀ ਵੀ ਰੋਜ਼ ਦੀ ਪੜ੍ਹਨੀ ਸ਼ੁਰੂ ਕਰ ਦਈਏ, ਇੱਕ ਅਸ਼ਟਪਦੀ ਦਾ ਪਾਠ ਰੋਜ਼-ਰੋਜ਼ ਕਰ ਲਈਏ, ਪਰ ਸਮਝ ਸਮਝ ਕੇ ਕਰੀਏ, ਤਾਂ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੇ ਤਨ, ਮਨ ਅਤੇ ਧਨ ਦੀਆਂ ਚੁਰਾਸੀ ਲੱਖ ਜੂਨਾਂ ਕੱਟੀਆਂ ਜਾਣਗੀਆਂ। sukhmani sahib ਦੀ ਬਾਣੀ ਸਾਡੇ ਮਨ, ਧਨ ਤੇ ਤਨ ਦੇ ਰੋਗਾਂ ਨੂੰ ਠੀਕ ਕਰ ਦਿੰਦੀ ਹੈ। ਸਭ ਤੋਂ ਪਹਿਲਾਂ ਸਾਡੇ ਮਨ ਦੀ ਗਰੀਬੀ ਦੂਰ ਕਰਦੀ ਹੈ। ਸਾਡੇ ਮਨ ਦੇ ਉੱਤੇ ਜਨਮਾਂ ਜਨਮਾਂ ਦੀ ਮੈਲ, ਵਿਸ਼ੇ ਵਿਕਾਰਾਂ ਦੀ ਮੈਲ, ਜਿਸ ਨੂੰ ਕਿ ਇਹ ਬਾਣੀ ਸਾਫ਼ ਕਰ ਦਿੰਦੀ ਹੈ। ਜੋ ਸਾਡੇ ਕੋਲੋਂ ਗਲਤੀਆਂ ਜਾਣੇ ਅਣਜਾਣੇ ਵਿੱਚ ਹੋ ਗਈਆਂ, ਕਈ ਗੁਣਾ ਪਾਪ ਹੋ ਚੁੱਕੇ ਹਨ, ਉਹਨਾਂ ਤੋਂ ਵੀ ਮੁਕਤੀ ਕਰ ਦਿੰਦੀ ਹੈ। ਇਸ ਕਰਕੇ ਰੋਜ਼-ਰੋਜ਼ sukhmani sahib ਜੀ ਦੀ ਬਾਣੀ ਦੀ ਭਾਵੇਂ ਇੱਕ ਅਸ਼ਟਪਦੀ ਹੀ ਪੜ੍ਹੋ, ਇਸ ਦੇ ਨਾਲ ਤੁਹਾਨੂੰ ਗਿਆਨ ਹਾਸਿਲ ਹੋ ਜਾਵੇਗਾ, ਕਿਉਂਕਿ ਇਸੇ ਹੀ ਗਿਆਨ ਨੇ ਸਾਨੂੰ ਕਾਮਯਾਬੀ ਦੇ ਰਸਤੇ ਤੇ ਲੈ ਕੇ ਆਉਣਾ ਹੈ। ਜਦੋਂ ਆਪਾਂ ਗੁਰੂ ਦੇ ਲੜ ਲੱਗਦੇ ਹਾਂ, ਗੁਰਬਾਣੀ ਦਾ ਗਿਆਨ ਹਾਸਿਲ ਕਰਦੇ ਹਾਂ, ਤੇ ਸਾਡਾ ਦਿਮਾਗ ਵੀ ਫਿਰ ਸਹੀ ਦਿਸ਼ਾ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਸਾਨੂੰ ਕਾਮਯਾਬੀ ਦੇ ਰਸਤੇ ਸਹੀ ਦਿਸ਼ਾਵਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅਸੀਂ ਆਲਸ ਨੂੰ ਛੱਡ ਦਿੰਦੇ ਹਾਂ। ਇਸ ਲਈ ਰੋਜ਼-ਰੋਜ਼ ਗੁਰਬਾਣੀ ਦਾ ਪਾਠ ਕਰਨ ਦਾ ਸਮਾਂ ਨਿਰਧਾਰਿਤ ਕਰ ਲੈਣਾ ਹੈ। ਇੱਧਰ ਉੱਧਰ ਦੀਆਂ ਗੱਲਾਂ ਵਿੱਚ ਸਮਾਂ ਬਤੀਤ ਨਹੀਂ ਕਰਨਾ। ਦੋ ਜਾਣੇ ਇਕੱਠੇ ਬੈਠ ਜਾਣ ਤੇ ਪਤਾ ਹੀ ਨਹੀਂ ਲੱਗੇਗਾ ਤੁਹਾਨੂੰ ਕਿ ਕਿਵੇਂ ਘੰਟਾ ਅੱਧਾ ਘੰਟਾ ਗੱਲਾਂ 'ਚ ਬੀਤ ਜਾਂਦਾ ਹੈ। ਕਿਸੇ ਨਾਲ ਫੋਨ ਤੇ ਗੱਲ ਕਰਨੀ ਹੋਵੇ ਤੇ ਅੱਧਾ ਪੌਣਾ ਘੰਟਾ ਅਸੀਂ ਆਰਾਮ ਦੇ ਨਾਲ ਗੱਲ ਕਰ ਲੈਂਦੇ ਹਾਂ। ਕੋਈ ਖਾਸ ਮੁੱਦਾ ਨਾ ਵੀ ਹੋਵੇ ਤਾਂ ਵੀ ਅੱਧਾ ਪੌਣਾ ਘੰਟਾ ਤਾਂ ਇੱਕ ਗੱਲ ਪਿੱਛੇ ਲੰਘ ਹੀ ਜਾਂਦਾ ਹੈ। ਪਰ ਜਦੋਂ ਇਹ ਗੁਰੂ ਦਾ ਨਾਮ ਜਪਣਾ ਹੈ, ਗੁਰੂ ਦਾ ਗਿਆਨ ਹਾਸਿਲ ਕਰਨਾ ਹੈ, ਉਦੋਂ ਅਸੀਂ ਸਮੇਂ ਦੇ ਬਹਾਨੇ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ। ਪਰ ਆਪਾਂ ਇਹ ਨਹੀਂ ਜਾਣਦੇ ਕਿ ਸਾਡਾ ਭਲਾ ਗੁਰੂ ਦੇ ਲੜ ਲੱਗ ਕੇ ਹੀ ਹੋਣਾ ਹੈ।
ਸਾਡਾ ਭਲਾ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਹੀ ਹੋਣਾ ਹੈ। ਉਦੋਂ ਹੀ ਫਿਰ ਸਾਡੀ ਜ਼ਿੰਦਗੀ ਦੀ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਵੇਗਾ, ਸਾਡੇ ਅੰਦਰ ਦਾ ਗਿਆਨ ਦਾ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਵੇਗਾ। ਗਿਆਨ ਸਾਨੂੰ ਕਾਮਯਾਬੀ, ਤਰੱਕੀ, ਤੰਦਰੁਸਤੀ ਦੇ ਰਸਤੇ ਵੱਲ ਲੈ ਕੇ ਆਵੇਗਾ। ਇਸ ਗਿਆਨ ਨੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆ ਜਾਣੀ ਹੈ। ਤਾਂ ਫਿਰ ਅੱਜ ਤੋਂ ਰੋਜ਼-ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਜਾਪ ਕਰੀਏ। ਕੋਸ਼ਿਸ਼ ਹੋਵੇ ਕਿ ਪੰਜ ਬਾਣੀਆਂ ਦਾ ਨਿਤਨੇਮ ਸਵੇਰੇ ਉੱਠ ਕੇ ਹੀ ਕੀਤਾ ਜਾਵੇ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ, ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ, ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲੇ sukhmani sahib ਜੀ ਦਾ ਪਾਠ ਕਰਨਾ ਬੜਾ ਜ਼ਰੂਰੀ ਹੈ। ਜੇਕਰ ਕੋਈ ਭੈਣ ਭਰਾ ਨਵਾਂ ਹੈ, ਜੇ ਕੋਈ ਇੱਕ ਚੌਂਕੜੇ ਦੇ ਵਿੱਚ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦਾ, ਤਾਂ ਉਹ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ japji sahib ਦੀ ਬਾਣੀ ਤੋਂ ਸ਼ੁਰੂਆਤ ਕਰ ਲਵੇ। japji sahib da path ਕਰਕੇ ਅਰਦਾਸ ਬੇਨਤੀ ਕਰ ਲਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਸੇਵਾ ਕਬੂਲ ਕਰ ਲੈਣਗੇ, ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।